ਕੀ ਗੱਲਬਾਤ ਹੋਈ ਇੱਥੇ ਤੁਹਾਡੀ ਦੁਕਾਨ ਤੇ?
ਦੁਕਾਨ ਤੇ ਅਸੀਂ ਅੰਦਰ ਆਪਣੇ ਲੱਗੇ ਜੀ ਕੰਮ, ਜਿਹੜਾ ਸਵੇਰ ਦਾ ਖਲਾਰਾ ਖਲੂਰਾ ਪਿਆ ਹੁੰਦਾ ਉਹ ਇਕੱਠਾ ਕੁੱਠਾ ਕਰਦੇ ਸੀ ਤੇ ਬਾਹਰੋਂ ਤੜ ਤੜ ਦੀ ਆਵਾਜ਼ ਆਈ ਆ ਤੇ ਗੋਲੀਆਂ ਚਲਾ ਕੇ ਚਲੇ ਗਏ ਜੀ। ਬਾਅਦ ਚ ਵੇਖਿਆ ਵੀ ਸ਼ੀਸ਼ੇ ਖਿੱਲਰ ਗਏ, ਜਿਸ ਤਰ੍ਹਾਂ ਵੇਖ ਲਓ ਤੁਹਾਡੇ ਸਾਹਮਣੇ।
ਤੇ ਇਹ ਕੋਈ ਤੁਹਾਨੂੰ ਕਾਲ ਵਗੈਰਾ ਵੀ ਆਈ ਪਹਿਲਾਂ ਕੋਈ?
ਹਾਂਜੀ।
ਫਿਰੌਤੀ ਦੀ ਕਾਲ ਵੀ ਆਈ ਕੋਈ?
ਕਈ ਕੁਝ ਆਉਂਦੀਆਂ ਨੇ, ਇਕੱਲੀ ਤੇ ਨਹੀਂ ਆਈ ਜੀ, ਕਈ ਆਈਆਂ।
ਕਿੰਨੇ ਵਿਅਕਤੀ ਸੀ ਜਿਹੜੇ ਗੋਲੀ ਚਲਾ ਕੇ ਗਏ?
ਦੋ ਵਿਅਕਤੀ ਕਹਿੰਦੇ ਆ ਜੀ, ਅਸੀਂ ਤੇ ਮਤਲਬ ਅੰਦਰ ਹੀ ਸੀ, ਸਾਨੂੰ ਤੇ ਪਤਾ ਨਹੀਂ, ਚਲਾ ਕੇ ਤੇ ਨਿਕਲ ਗਏ ਉਹ। ਦੋ ਹੀ ਕਹਿੰਦੇ ਆ।
ਤੁਸੀਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ?
ਪੁਲਿਸ ਪ੍ਰਸ਼ਾਸਨ ਨੂੰ ਪਤਾ ਹੀ ਹੈ, ਜੋ ਇਹ ਮੰਗ ਕਰਦੇ ਉਹ ਸਾਡੀ ਮੰਗ ਪੂਰੀ ਕਰ ਦੇਣ, ਬਸ ਕੀ ਹੋਇਆ।
ਤੁਹਾਨੂੰ ਕੀ ਲੱਗਦਾ ਜਿਹੜੀ
ਵੇਖੋ ਜੀ, ਬੜੀ ਬੜੀ ਮੰਦਭਾਗੀ ਜਿਹੜੀ ਇਹ ਖਬਰ ਹੈ ਕਿ ਸਾਡੇ ਜ਼ਿਲ੍ਹੇ ਦੇ, ਸਾਡੇ ਪਿੰਡ ਦੇ ਮਸ਼ਹੂਰ ਭਾਪਾ ਜੀ, ਬਹੁਤ ਹੀ ਮਤਲਬ ਸ਼ਰੀਫ ਬੰਦੇ, ਇਹਨਾਂ ਦੀ ਦੁਕਾਨ ਦੇ ਉੱਤੇ ਅੱਜ ਗੋਲੀਆਂ ਚੱਲੀਆਂ। ਕੱਲ੍ਹ ਨੂੰ ਕੁਝ ਵੀ ਹੋ ਸਕਦਾ। ਇੱਥੇ ਮਤਲਬ ਕੋਈ ਕਸਟਮਰ ਹੀ ਖੜਾ ਹੋਵੇ, ਉਹਦੇ ਸਿਰ ਦੇ ਵਿੱਚ ਗੋਲੀ ਲੱਗ ਜੇ ਤੇ ਉਹਨਾਂ ਦੇ ਜਿਹੜੇ ਮੌਤ ਦੇ ਜ਼ਿੰਮੇਵਾਰ ਜਿਹੜੇ ਆ ਗੋਲੀਆਂ ਚਲਾ ਕੇ ਉਹ ਹੋਣਗੇ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਵੀ ਹੋ ਸਕਦਾ ਪ੍ਰਸ਼ਾਸਨ ਕੋਲੋਂ ਉਹ ਕੀਤਾ ਜਾਵੇ। ਸਾਡੀ ਮੰਗ ਇਹੋ, ਸਾਰੇ ਬਾਜ਼ਾਰ ਵੱਲੋਂ ਸਾਡੀ ਮੰਗ ਇਹ ਹੈ ਕਿ ਇਹਨੂੰ ਠੱਲ੍ਹ ਪਾਈ ਜਾਵੇ। ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ।
'ਚ ਜਿਹੜੇ ਫਾਇਰਿੰਗ ਹੋਈ ਹੈ, ਕੀ ਮਾਮਲਾ ਹੈਗਾ ਪੂਰਾ ਸਰ?
ਇੱਕ ਕ੍ਰਾਈਮ ਇਨਸੀਡੈਂਟ ਕੱਲ੍ਹ ਰਾਤ ਨੂੰ ਲਗਭਗ 8:30 ਵਜੇ ਦੇ ਆਸ-ਪਾਸ ਰਿਪੋਰਟ ਹੋਇਆ, ਜਿਹਦੇ ਵਿੱਚ ਫਤਿਆਬਾਦ ਕਲੋਥ ਸਟੋਰ ਤੇ ਦੋ ਨੌਜਵਾਨ ਜਿਹੜੇ ਸੀਗੇ ਮੋਟਰਸਾਈਕਲ ਤੇ ਆ ਕੇ ਉਹਨਾਂ ਨੇ ਫਾਇਰ ਕੀਤਾ ਤੇ ਉਸ ਤੋਂ ਬਾਅਦ ਉਹ ਉੱਥੋਂ ਮੌਕੇ ਤੋਂ ਫਰਾਰ ਹੋਏ। ਇਹਦੇ ਵਿੱਚ ਜਿਹੜਾ ਸ਼ਾਪ ਹੈਗੀ ਉਹਦੇ ਬਾਹਰ ਜਿਹੜਾ ਸ਼ੀਸ਼ਾ ਲੱਗਿਆ ਹੋਇਆ ਸੀਗਾ ਉਹ ਟੁੱਟਿਆ ਹੈਗਾ। ਦੋ ਖੋਲ ਮੌਕੇ ਤੋਂ ਬਰਾਮਦ ਕੀਤੇ ਗਏ ਨੇ ਤੇ ਇਹਦੇ ਵਿੱਚ ਪੁਲਿਸ ਨੇ ਇਮੀਡੀਏਟਲੀ FIR ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈਗੀ। ਜਿਹੜੇ ਓਨਰ ਹੈਗੇ ਉਹਨਾਂ ਦਾ ਵਰਜਨ ਵੀ ਅਸੀਂ ਲੈ ਰਹੇ ਹਾਂ ਤੇ ਉਹਨਾਂ ਨੇ ਹਾਲੇ ਤੱਕ, ਜਦੋਂ ਤੱਕ ਕੱਲ੍ਹ ਰਾਤ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਸੀਗੇ, ਉਦੋਂ ਤੱਕ ਪੁਲਿਸ ਨੂੰ ਕੋਈ ਰਿਪੋਰਟ ਨਹੀਂ ਕੀਤਾ ਸੀਗਾ ਕਿਸੇ ਐਕਸਟੋਰਸ਼ਨ ਕਾਲ ਬਾਰੇ ਜਾਂ ਕਿਸੇ ਥ੍ਰੈਟ ਕਾਲ ਬਾਰੇ। ਬਟ ਉਸ ਤੋਂ ਬਾਅਦ ਉਹਨਾਂ ਨੇ ਕੁਝ ਦੱਸਿਆ ਹੈਗਾ ਕਿ ਉਹਨਾਂ ਨੂੰ ਕੋਈ ਕਾਲਸ ਆਈਆਂ ਸੀਗੀਆਂ, ਜਿਹਦੇ ਬਾਰੇ ਅਸੀਂ ਉਹਨਾਂ ਨੂੰ ਕੌਨਫੀਡੈਂਸ ਲੈ ਕੇ ਡਿਟੇਲਸ ਕਢਾ ਰਹੇ ਹਾਂ। ਐਟ the same time ਸਾਡੀ ਟੀਮਸ, ਵੱਖ-ਵੱਖ ਟੀਮਾਂ ਐਸਪੀ ਹੈੱਡਕੁਆਟਰ ਦੀ ਨਿਗਰਾਨੀ ਹੇਠ, ਡੀਐਸਪੀ ਗੋਇੰਦਵਾਲ ਸਾਹਿਬ ਦੀ ਨਿਗਰਾਨੀ ਹੇਠ, ਨਾਲ ਸੀਆਈਏ ਦੀ ਟੀਮ ਅਤੇ ਡੀਐਸਪੀ ਡੀ ਉੱਥੇ ਜਿਹੜਾ ਹੈਗਾ ਸੀਸੀਟੀਵੀ ਐਨਾਲਿਸਿਸ ਵਾਸਤੇ ਤੇ ਵੱਖ-ਵੱਖ ਐਂਗਲਸ ਤੋਂ ਉਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਅਸੀਂ ਡਿਪਿਊਟ ਕੀਤੇ ਹੈਗੇ। ਜਿਹੜੇ ਲੋਕਾਂ ਨੇ ਫਾਇਰ ਕੀਤਾ ਹੈਗਾ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ, ਜਿਨ੍ਹਾਂ ਨੇ ਕਰਵਾਇਆ ਹੈਗਾ ਉਹਨਾਂ ਦੇ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਸ ਤਰੀਕੇ ਦੀ ਹਰਕਤ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਕਰਾਂਗੇ ਤੇ ਨਾਲ ਹੀ ਜਿਹੜੇ ਲੋਕ ਯੂਥ ਨੂੰ ਮਿਸਯੂਜ਼ ਕਰਦੇ ਹੈਗੇ ਆਪਣੇ ਫਾਇਦੇ ਵਾਸਤੇ, ਉਹਨਾਂ ਵਾਸਤੇ ਜਿਹੜਾ ਯੂਥ ਤੋਂ ਮੇਰੀ ਅਪੀਲ ਹੈਗੀ ਕਿ ਇਹਨਾਂ ਜਿਹੜੇ ਕ੍ਰਿਮੀਨਲ ਬੰਦੇ ਹੈਗੇ, ਜਿਹੜੇ 2, 5, 10 ਹਜ਼ਾਰ ਦੇ ਲਾਲਚ ਦੇ ਕੇ ਤੇ ਯੂਥ ਨੂੰ ਮਿਸਗਾਈਡ ਕਰਕੇ ਆਪਣੇ ਫਾਇਦੇ ਵਾਸਤੇ ਕਿੱਥੇ ਫਾਇਰ ਕਰਾ ਦਿੰਦੇ ਹੈਗੇ, ਕਿੱਥੇ ਰੈਕੀ ਕਰਵਾ ਲੈਂਦੇ ਹੈਗੇ, ਕਿੱਥੇ ਵੈਪਨ, ਕਿੱਥੇ ਡਰੱਗਸ ਟਰਾਂਸਪੋਰਟ ਕਰਾਉਂਦੇ ਹੈਗੇ, ਇਹਨਾਂ ਦੇ ਜਾਲ ਤੋਂ ਬਚਣਾ ਚਾਹੀਦਾ, ਕਿਉਂਕਿ ਅਲਟੀਮੇਟਲੀ ਜਿਹੜਾ ਹੈਗਾ ਉਹ ਛੋਟੇ ਛੋਟੇ ਕ੍ਰਾਈਮ ਕਰਕੇ ਤੇ ਉਹ ਯੂਥ ਇੱਕ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦਾ ਹੈਗਾ ਤੇ ਇਹਨਾਂ ਦੇ ਗੈਂਗ ਦਾ ਪਾਰਟ ਬਣ ਜਾਂਦਾ ਹੈਗਾ, ਉਹ ਇਕੁਅਲੀ ਲਾਇਬਲ ਹੈਗਾ। ਜਿਹੜੀ ਪਨਿਸ਼ਮੈਂਟ ਤੇ ਸਜ਼ਾ ਹੈਗੀ ਕਾਨੂੰਨ ਅਨੁਸਾਰ ਇਹਨਾਂ ਵਾਸਤੇ, ਜਿਹੜੇ ਮੇਨ ਕਨਸਪੀਰੇਟਰ ਹੈਗੇ, ਉਹ ਜਿਹੜਾ ਯੂਥ ਗਰਾਊਂਡ ਲੈਵਲ ਤੇ ਐਗਜ਼ੀਕਿਊਟ ਕਰ ਰਿਹਾ ਹੈਗਾ, ਉਹ ਵੀ ਇਕੁਅਲੀ ਰਿਸਪੌਂਸਿਬਲ ਹੈਗਾ। ਉਹਨੂੰ ਅਸੀਂ ਸਖਤੀ ਦੇ ਨਾਲ ਡੀਲ ਕਰਾਂਗੇ। ਇਸ ਕਰਕੇ ਯੂਥ ਨੂੰ ਇਸ ਚੀਜ਼ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ ਤੇ ਇਹਨਾਂ ਦੇ ਜਾਲ 'ਚ ਨਹੀਂ ਫਸਣਾ ਚਾਹੀਦਾ। ਜਿਹੜੇ ਕ੍ਰਿਮੀਨਲ ਆਰਗੇਨਾਈਜ਼ਡ ਸਿੰਡੀਕੇਟ ਦੇ ਮੇਨ ਕਨਸਪੀਰੇਟਰਸ ਹੈਗੇ, ਉਹਨਾਂ ਨੂੰ ਅਸੀਂ ਜਲਦ ਨੈਸਤੋ ਨਾਬੂਦ ਕਰਾਂਗੇ। Thank you.